ਗੁਰੂਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਜਰਦਾ ਮਲਦੇ ਦੀ ਪਾਠੀ ਸਿੰਘ ਦੀ ਵੀਡੀਓ ਵਾਇਰਲ ਤੇ ਬੋਲੇ ਨਿਹੰਗ ਸਿੰਘ ਕਿਹਾ ਨਿੰਦਣ ਯੋਗ ਕਟਨਾ ਜੇਕਰ ਪਤਾ ਲੱਗਿਆ ਤਾਂ ਫੜ ਕੇ ਕਰਵਾਵਾਂਗੇ ਕਾਰਵਾਈ ਲੁਧਿਆਣਾ ਦੇ ਨਿਰਮਲ ਕਾਲਬੂਗਾ ਗੁਰਦੁਆਰਾ ਟ੍ਰਾਂਸਪੋਰਟ ਨਗਰ ਦੇ ਨਿਹੰਗ ਸਿੰਘਾਂ ਦੀ ਛੌਨੀ ਵਿੱਚ ਅੱਜ ਇੱਕ ਨਿਹੰਗ ਸਿੰਘ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਵਾਇਰਲ ਵੀਡੀਓ ਦੇ ਬਾਰੇ ਜ਼ਿਕਰ ਕੀਤਾ ਹੈ ਅਤੇ ਕਿਹਾ ਕਿ ਪਾਠੀ ਸਿੰਘ ਅਜੇ ਹੀ ਹਰਕਤ ਕਰ ਰਿਹਾ ਹੈ ਕਿ ਉਸ ਵੀਡੀਓ ਨੂੰ ਦੇਖ ਕੇ ਉਹਨਾਂ ਦੇ ਮਨਾਂ ਵਿੱਚ ਠੇਸ ਪਹੁੰਚ ਰਹੀ ਹੈ ਜੇਕਰ ਉਹਨਾਂ ਨੂੰ ਉਸ ਦਾ ਐਡਰੈਸ ਪਤਾ ਲੱਗਦਾ ਹੈ ਤਾਂ ਉਹ ਮੌਕੇ ਤੇ ਜਾ ਕੇ ਇਸ ਵਿਅਕਤੀ ਤੇ ਕਾਰਵਾਈ ਕਰਾਉਣਗੇ ਇਸ ਤੋਂ ਇਲਾਵਾ ਉਹਨਾਂ ਆਪਣਾ ਇੱਕ ਨੰਬਰ ਵੀ ਜਾਰੀ ਕੀਤਾ ਜਿਸ ਦੇ ਵਿੱਚ ਉਹਨਾਂ ਸੂਚਨਾ ਦੇਣ ਵਾਲੇ ਵਿਅਕਤੀ ਦਾ ਨਾਮ ਵੀ ਦੱਸਣ ਦੀ ਕਹੀ ਹੈ ਇੱਕ ਵੀਡੀਓ ਕਾਫੀ ਤੇਜ਼ ਦਿਨਾ ਵਾਇਰਲ ਹੋ ਰਹੀ ਕੀ ਕਹਿਣਾ ਚਾਹੂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਨਿਰਮਲ ਅਕਾਲ ਬੂੰਗਾ ਗੁਰਦੁਆਰਾ ਸਾਹਿਬ ਟ੍ਰਾਂਸਫਰ ਨਗਰ ਤੋਂ ਨਿੰਗਾ ਸਿੰਘਾਂ ਦੀ ਸ਼ੌਣੀ ਤੋਂ ਤੇ ਅਹੀ ਬੋਲਦੇ ਪਹੇ ਗਿਆਂ ਤੇ ਜੋ ਕਿ ਅੱਜ ਸੋਸ਼ਲ ਮੀਡੀਆ ਦੇ ਉਤੇ ਇੱਕ ਵੀਡੀਓ ਬਹੁਤ ਜਲਦੀ ਨਾਲ ਵਾਇਰਲ ਹੋ ਰਹੀ ਆ ਇੱਕ ਮਸੰਦ ਉਹਨੂੰ ਅਹੀ ਵਜ਼ੀਰ ਨਹੀਂ ਵਜ਼ੀਰ ਜਿਹੜਾ ਕਹਿੰਦੇ ਨੇ ਨਾ ਮਹਾਰਾਜ ਦਾ ਵਜ਼ੀਰ ਹੁੰਦਾ ਉਹ ਵਜ਼ੀਰ ਨੇ ਉਹ ਮਸੰਦ ਨੇ ਐਡੀ ਘਟਨਾ ਕੀਤੀ ਹੈਗੀ ਆ ਜੋ ਵੀ ਬਖਸਨਹਾਰ ਨਹੀਂ ਹੈਗਾਗਾ ਉਨੇ ਸਾਡੇ ਜਿਹੜੇ ਸਿੱਖ ਕੌਮ ਸਿੱਖ ਜਿਹੜੇ ਹੈਗੇ ਜਹੇਬੰਦੀਆਂ ਦੇ ਦਿਨੋਂ ਇੰਨੀ ਇੱਕ ਠੋਸ ਠੇਸ ਬਚਾਈ ਹੈਗੀ ਆ ਜੋ ਕੀ ਉਹ ਬਖਸਨ ਹਾਰ ਨਹੀਂ ਹੈਗਾ ਉਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਤੇ ਉਹ ਤੇ ਜਿੱਥੇ ਵੀ ਸਾਨੂੰ ਪਤਾ ਨਹੀਂ ਲੱਗਦਾ ਪਿਆ ਵੀ ਹੈ ਕਿੱਥੇ ਦਾ ਕਿੱਥੋਂ ਦਾ ਨਹੀਂ ਜੇ ਸਾਨੂੰ ਪਤਾ ਲੱਗਦਾ ਇੱਕ ਗਵਰਨਮੈਂਟ ਦੇ ਫੜ ਕੇ ਹਵਾਲੇ ਕਰਾਂਗੇ ਕਾਰਵਾਈ ਕਰਾਂਗੇ ਜੇ ਗਵਰਨਮੈਂਟ ਨਾ ਕਾਰਵਾਈ ਕਰੇਗੀ ਤੇ ਫਿਰ ਦੂਜੀ ਕਾਰਵਾਈ ਅਸੀਂ ਆਪ ਪਾਵਾਂਗੇ ਉਹਨਾਂ ਨੂੰ ਵਕਤ ਜਲਦ ਤੋਂ ਜਲਦ ਸਾਕਤ ਕੀਤੀ ਜਾਂਦੀ ਹੈ ਜਨ ਜਿੱਥੋਂ ਵੀ ਮਿਲਦੇ ਆ ਸਾਨੂੰ ਜਾਂ ਡਰੈੱਸ ਮਿਲਦਾ ਸਾਨੂੰ ਜਰੂਰ ਦੱਸਿਆ ਜਾਵੇ ਮੇਰਾ ਨੰਬਰ 9779717918 ਹੈਗਾ ਮੇਰੇ ਨੰਬਰ ਤੇ ਮੈਨੂੰ ਮੈਸੇਜ ਜਰੂਰ ਦਿੱਤਾ ਜਾਵੇ ਜਿੱਥੇ ਵੀ ਮਿਲਦਾ ਹੈਗਾ ਬੀਤ ਬਿੰਦੀਆਂ ਘਟਨਾ ਅਜਿਹਾ ਦਿਨ ਲੱਗ ਨੂੰ ਲੱਗਿਆ ਕੀ ਕਹਿਣਾ ਚਾਹੀਦਾ ਜਿਹੜੀਆਂ ਬੇਅਦਮੀਆਂ ਹੋ ਰਹੀਆਂ ਨੇ ਮੈਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਗਵਰਨਮੈਂਟ ਜੇ ਗੌਰ ਕਰੇ ਤੇ ਬੇਅਦਮੀਆਂ ਰੋਕ ਵੀ ਸਕਦੀਆਂ ਨੇ ਗਵਰਨਮੈਂਟ ਗੌਰ ਕਰਦੀ ਨਹੀਂ ਵੀ ਹੋਰ ਪਾਸੇ ਤੁਰੇ ਫਿਰਦੀ ਆ ਗਵਰਨਮੈਂਟ ਨੂੰ ਵੀ ਮੈਂ ਬੇਨਤੀ ਹੈ ਮੇਰੇ ਹੱਥ ਜੋੜ ਕੇ ਇਹ ਬੇਅਦਮੀਆਂ ਨੂੰ ਇਹ ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਹੈ ਮਹਾਰਾਜ ਦਾ ਗ੍ਰੰਥ ਸਾਹਿਬ ਹੈ ਇਹ ਜਿਹੜੀਆਂ ਆਪਣਾ ਜਗਤ ਜਗਤ ਦਾ ਦਾਤਾ ਹੈ ਜਗਤ ਦਾ ਦਾਤਾ ਜਿਹੜਾ ਦਾਤਾ ਹੁੰਦਾ ਨਾ ਇਹ ਬਹੁਤ ਵੱਡੀ ਵੱਡੀ ਗੱਲ ਹੁੰਦੀ ਆ ਕੋਈ ਛੋਟੀ ਗੱਲ ਨਹੀਂ ਰਾਜਾ ਮਹਾਰਾਜਾਂ ਦਾ ਰਾਜਾ ਇਹ ਤੇ ਆਪਾਂ ਮਹਾਰਾਜੇ ਦੀ ਰਿਵੇਦ ਵੀ ਕਰਵਾ ਰਹੇ ਆ ਆਪਾਂ ਨੂੰ ਜੰਮਿਆ ਵੀ ਸਾਰਾ ਕੁਝ ਉਹੀ ਦਿਖਾਉਂਦਾ ਜਨਮ ਮਰਨ ਸਾਰਾ ਕੁਝ ਉਹਦੇ ਵਿੱਚ ਲਿਖਿਆ ਹੋਇਆ ਤੇ 33 ਸਾਰੇ ਜਿੰਨੇ ਵੀ ਹੈਗੇ ਦੇਵੀ ਦੇਵਤਿਆਂ ਦੇ ਵਿੱਚ ਨਮਸਕਾਰ ਹੈ ਹਰ ਇੱਕ ਦੀ ਹੈਗੇ ਮੰਨਦੇ ਹੋਣਾ ਜਿਹੜਾ ਆਪਾਂ ਪੜਦੇ ਹੈਗੇ ਆ ਤੇ ਉਹਦੇ ਵਿੱਚ ਜੇ ਆਪਾਂ ਉਸ ਦੇਵੀ ਦੇਵਤੇ ਦੀ ਉਹ ਮਹਾਰਾਜ ਦੀ ਉਸ ਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ ਸਭ ਦਾ ਰਾਜਾ ਹੈਗਾ ਜੇ ਆਪਾਂ ਉਹਦੀ ਬੇਅਦਵੀ ਕਰਾਂਗੇ ਯਾਰ ਇਦਾਂ ਦੇ ਬੰਦਿਆਂ ਦੇ ਲੱਖ ਲਾਨਤਾ ਹੈਗੀਆਂ ਨੇ ਗੁਰੂ ਗ੍ਰੰਥ ਸਾਹਿਬ ਨੇ ਕਿ ਅਸੀਂ ਸਿਖ ਛੋਣੇ ਹਾਂ ਹਾਂਜੀ ਗੁਰੂ ਗ੍ਰੰਥ ਸਾਹਿਬ ਜੀ ਨੇ ਸੀ ਮੰਨਦੇ ਹਾਂਜੀ ਉਸ ਗੁਰੂ ਗ੍ਰੰਥ ਸਾਹਿਬ ਨੂੰ ਜਿੰਦਾ ਲਗਾ ਕੇ ਉਸ ਨੇ ਜਿਹੜੇ ਅੰਗਾਂ ਨੂੰ ਵੀ ਜਿਹੜੇ ਚੇਤਨ ਚੁੱਕੀ ਜਾ ਰਹੀ ਹੈ ਕੀ ਕਾਰਵਾਈ ਮੰਨੀ ਚਾਹੀਦੀ ਉਹ ਤੇ ਕਾਰਵਾਈ ਇਹ ਬਾਨਣੀ ਚਾਹੀਦੀ ਆ ਉਹ ਜਿਹੜੀ ਕਾਰਵਾਈ ਉਹਦੇ ਗੁੱਟ ਵਾੜ ਦੇਣੇ ਚਾਹੀਦੇ ਆ ਗਿਆ ਉਹਦੇ ਨਾਲ ਦੋਨੇ ਹੱਥ ਵੜ ਕੇ ਤੇ ਦੱਸਣਾ ਚਾਹੀਦਾ ਵੀ ਆ ਵੱਡੇ ਇੱਕ ਕੀਤਾ ਹੋਇਆ ਅੱਗੇ ਬੜਾ ਬੇਅਦਬ ਵੀ ਕੀਤੀ ਸੀਗੀ ਨਾ ਚੰਡ ਦਿੱਲੀ ਦੇ ਵਿੱਚ ਉਦੋਂ ਵੀ ਬੰਦਾ ਵੱਡਾ ਹੈਗਾ ਤੇ ਇਹਦੇ ਵੀ ਗੁੱਟ ਵੱਢਣੇ ਚਾਹੀਦੇ ਹੈਗੇ ਆ ਤੇ ਇਹ ਵਜ਼ੀਰ ਨਹੀਂ ਹੈਗਾ ਇਹ ਤਾਂ ਖੱਚ ਹੈ ਇਹ ਤਾਂ ਇੱਕ ਮਸੰਦ ਪੈਦਾ ਹੋ ਗਿਆ ਜਿਹੜੇ ਗੁਰੂ ਮਹਾਰਾਜ ਨੇ ਸਾਢੇ 3 ਮਸੰਦ ਉਹ ਮਸੰਦ ਪੈਦਾ ਹੋਇਆ ਮਸੰਦ ਪੈਦਾ ਹੋ ਕੇ ਗੋ ਗੁਰੂ ਮਹਾਰਾਜ ਨੇ ਇਹ ਵੀ ਕਿਹਾ ਸੀਗਾ ਕਹਿੰਦਾ ਜਦੋਂ ਮਸੰਦ ਕਲਯੋਗ ਦੇ ਵਿੱਚ ਮਸੰਦ ਪੈਦਾ ਹੋਣਗੇ ਨਾ ਇਹ ਕਲੰਕ ਲਾਉਣਗੇ ਇਹ ਸਾਡੇ ਗ੍ਰੰਥ ਸਾਹਿਬ ਨੂੰ ਗੁਰੂ ਮਹਾਰਾਜ ਨੂੰ ਕਲੰਕ ਲਾ ਰਹੇ ਹੈਗੇ